ਜੀ ਬਖਸ਼ਿਸ਼ ਕਰਦੇ ਨੇ, ਕਹਿੰਦੇ ਭਇਆ ਆਨੰਦ ਜਗਤ ਵਿੱਚ ਕਲ ਤਾਰਨ ਗੁਰੂ ਨਾਨਕ ਆਇਆ। 1469 ਈਸਵੀ ਮਹਿਤਾ ਕਾਲੂ ਜੀ ਦੇ ਗ੍ਰਹਿ ਮਾਂ ਤ੍ਰਿਪਤਾ ਦੀ ਕੁੱਖ ਤੋਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਆਮਦ ਹੋਈ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਪਹਿਲੇ ਦੀਦਾਰ, ਪਹਿਲੇ ਦਰਸ਼ਨ ਦੌਲਤਾਂ ਦਾਈ ਨੇ ਕੀਤੇ। ਅੱਜ ਦੌਲਤਾਂ ਦਾਈ ਜਿਹੜੀ ਕੱਲ ਤੱਕ ਆਖਦੀ ਸੀ, ਕਾਲੂ ਜੀ ਘਰ ਖੁਸ਼ੀ ਆਉਣੀ ਹੈ, ਮੈਂ ਚੰਗਾ ਅਨਾਜ, ਚੰਗਾ ਵਸਤਰ ਲੈਣਾ, ਚੰਗਾ ਸੂਟ ਲੈਣਾ। ਕਿਉਂ? ਕਿਉਂਕਿ ਇਹ ਭਾਗਾਂ ਵਾਲਾ ਸਮਾਂ ਸਮਾਂ ਪਾ ਕਰਕੇ ਆਏ। ਸੱਚ ਜਾਣਿਓ, ਲੋਕ ਬੜੀਆਂ ਖੁਸ਼ੀਆਂ ਮਨਾਉਂਦੇ ਨੇ, ਪਰ ਜਦੋਂ ਸਾਡੀ ਵਾਰੀ ਆਉਂਦੀ ਹੈ ਕਾਲੂ ਜੀ, ਉਦੋਂ ਪਤਾ ਨਹੀਂ ਕਿਉਂ ਗਰੀਬ ਜਾਣ ਕਰਕੇ ਤੇ ਥੋੜਾ ਬਹੁਤ ਦੇ ਕਰਕੇ ਪਿੱਛਾ ਛਡਾ ਲੈਂਦੇ। ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਦੌਲਤਾਂ ਉਲਾਮਾ ਦਿੰਦੀ ਹੈ, ਆਖਦੀ ਹੈ ਮਾਂ ਨੇ ਮੇਰਾ ਨਾਮ ਦੌਲਤਾਂ ਰੱਖਿਆ, ਮੇਰੇ ਕੋਲ ਦੌਲਤ ਕੋਈ ਨਹੀਂ, ਪੈਸਾ ਕੋਈ ਨਹੀਂ, ਧਨ ਕੋਈ ਨਹੀਂ। ਲੋਕਾਂ ਦੇ ਘਰ ਜਾ ਕਰਕੇ ਦਾਈ ਪੂਣਾ ਕਰਕੇ, ਮੁੱਠੀ ਚਾਪੀ ਕਰਕੇ, ਮਾਲਸ਼ਾਂ ਕਰਕੇ ਜੋ ਕੁਝ ਮਿਲਦਾ ਮੇਰਾ ਗੁਜ਼ਰ ਬਸਰ ਚੱਲਦਾ। ਮਾਂ ਨੇ ਦੌਲਤਾਂ ਨਾਮ ਰੱਖ ਦਿੱਤਾ। ਪਰ ਅੱਜ ਗੁਰੂ ਨਾਨਕ ਪਾਤਸ਼ਾਹ ਦੀ ਪਹਿਲੀ ਦੀਦ ਪਾਈ, ਬਾਲ ਰੂਪ ਗੁਰੂ ਨਾਨਕ ਪਿਤਾ ਦੇ ਦਰਸ਼ਨ ਕੀਤੇ। ਕਾਲੂ ਜੀ ਮੋਹਰਾਂ ਦਾ ਭਰਿਆ ਥਾਲ ਲੈ ਕਰਕੇ ਆਏ, ਅੱਜ ਇਹਨਾਂ ਦੀ ਲੋੜ ਨਹੀਂ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਅੰਦਰ ਦੀਆਂ ਭੁੱਖਾਂ ਮਿਟ ਗਈਆਂ, ਅੰਦਰ ਦੀ ਪਿਆਸ ਮਿਟ ਗਈ, ਅੰਦਰ ਰੱਜ ਗਿਆ। ਮੈਨੂੰ ਉਹ ਦੌਲਤ ਨਸੀਬ ਹੋ ਗਈ ਹੈ ਜਿਸ ਦੌਲਤ ਦੇ ਨਾਲ ਰਹਿੰਦੀ ਦੁਨੀਆ ਤੱਕ ਮੇਰਾ ਨਾਂ ਰਹੇਗਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਪਹਿਲੇ ਦਰਸ਼ਨ ਦੌਲਤਾਂ ਦਾਈ ਨੇ ਕੀਤੇ। ਗੁਰੂ ਨਾਨਕ ਪਿਤਾ ਖੇਡਾਂ ਖੇਡਦੇ ਪਏ ਨੇ। ਸੱਚ ਜਾਣਿਓ, ਸੰਸਾਰ ਬਚਪਨ ਦੇ ਵਿੱਚ ਸਾਰੇ ਹੀ ਖੇਡਦਾ ਹੈ, ਆਪਾਂ ਸਾਰੇ ਹੀ ਬਚਪਨ ਦੇ ਵਿੱਚ ਖੇਡਦੇ ਰਹੇ, ਪਰ ਜਦੋਂ ਸੋਝੀ ਆਈ, ਬਚਪਨ ਦੇ ਵਿੱਚ ਖਿਡੌਣਿਆਂ ਨਾਲ ਖੇਡਣ ਵਾਲਿਆਂ ਹੁਣ ਧਰਮ ਦੇ ਨਾਲ ਖੇਡਣ ਲੱਗ ਪਿਆ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਬਚਪਨ ਦੇ ਵਿੱਚ ਖਿਡੌਣਿਆਂ ਨਾਲ ਖੇਡਣ ਵਾਲੇ ਨੇ ਹੁਣ ਧਰਮ ਨੂੰ ਖਿਡੌਣਾ ਸਮਝ ਲਿਆ। ਗੁਰਬਾਣੀ ਨੇ ਆਖਿਆ, ਕਹਿਣ ਲੱਗੇ ਲੋਕਾਂ ਵਾਸਤੇ ਤੇ ਰਾਮ ਖਿਡੌਣਾ ਜਾਣਾ, ਲੋਕਨ ਰਾਮ ਖਿਡੌਣਾ ਜਾਣਾ। ਪਰ ਗੁਰੂ ਨਾਨਕ ਪਿਤਾ ਦੀਆਂ ਖੇਡਾਂ ਖੇਡਾਂ ਨਹੀਂ, ਉਹ ਧਰਮ ਨੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਆਪ ਸਾਥੀਆਂ ਦੇ ਵਿੱਚ ਬੈਠ ਕਰਕੇ ਸਮਾਧੀ ਲਾ ਲੈਂਦੇ ਨੇ, ਇਕਾਂਤ ਭਾਲਦੇ ਨੇ, ਇਕਾਂਤ ਵਿੱਚ ਬੈਠੇ ਹੋਏ ਪਰਮਾਤਮਾ ਦੀ ਬੰਦਗੀ ਦੇ ਵਿੱਚ ਲੀਨ ਰਹਿੰਦੇ ਨੇ।
ਆਪਾਂ ਵਿਸਤਾਰ ਵਿੱਚ ਨਹੀਂ ਜਾਣਾ, ਬਸ ਪੱਖੀ ਝਾਤ ਮਾਰਨੀ ਹੈ ਸਾਹਿਬਾਂ ਦੇ ਜੀਵਨ ਤੇ। ਕਿਉਂ? ਕਿਉਂਕਿ ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਇਸ ਰਸਨਾ ਦੇ ਨਾਲ ਉਸ ਵੱਡੇ ਦਾਤੇ ਦੀਆਂ ਕੀ ਵਡਿਆਈਆਂ ਕਰ ਸਕਦੇ ਹਾਂ? ਨਹੀਂ ਕਰ ਸਕਦੇ। ਬੇਅੰਤ ਨੇ, ਬੇਅੰਤ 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 ਕੋ ਕਰੰਤ ਪਾਠ ਪੇਖੀਐ, ਬੇਅੰਤ ਹੈ ਦਾਤਾ, ਉਹਦੇ ਗੁਣ ਇਹ ਰਸਨਾ ਨਹੀਂ ਗਾ ਸਕਦੇ। ਆਪ ਜੇ ਮੱਝੀਆਂ ਚਾਰਨ ਵਾਸਤੇ ਜਾਂਦੇ ਨੇ ਤੇ ਸਾਨੂੰ ਸਮਝਾਉਂਦੇ ਪਏ ਨੇ, ਸਿੱਖਾ ਜੇ ਤੇਰੇ ਅੰਦਰ ਸੱਚ ਵਰਤ ਜਾਵੇ, ਸੱਚ ਜਾਣੀ ਲੋਕ ਭਾਵੇਂ ਕਿਤਨੇ ਵੀ ਜ਼ਹਿਰੀਲੇ ਹੋਣ, ਉਹ ਜ਼ਹਿਰੀਲੇ ਹੋਣ ਤੋਂ ਬਾਵਜੂਦ ਵੀ ਤੈਨੂੰ ਛਾਵਾਂ ਕਰਨਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਮਾਜ ਦੀ ਨਿਗਾਹ ਦੇ ਵਿੱਚ ਨਾਗ ਜ਼ਹਿਰੀਲਾ ਸੱਪ ਹੈ, ਪਰ ਬਾਬੇ ਨਾਨਕ ਨੂੰ ਛਾਂ ਕਰਦਾ ਪਿਆ। ਕਿਉਂ? ਕਿਉਂਕਿ ਉਸ ਜ਼ਹਿਰ ਵਿੱਚ ਕੜਫਦੇ ਹੋਏ ਨੂੰ ਬਾਬੇ ਚੋਂ ਠੰਡ ਮਿਲਦੀ ਪਈ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜੇ ਮੱਝੀਆਂ ਚਾਰਨ ਵਾਸਤੇ ਜਾਂਦੇ ਨੇ ਤੇ ਸਾਹਿਬ ਉਪਦੇਸ਼ ਦਿੰਦੇ ਨੇ, ਬਾਹਰ ਦਾ ਖੇਤ ਉਜੜਿਆ ਫਿਰ ਹਰਾ ਹੋ ਸਕਦਾ ਹੈ, ਪਰ ਇਸ ਜਨਮ ਦੇ ਵਿੱਚ ਜੇ ਆਪਣੇ ਇਸ ਖੇਤ ਨੂੰ ਨਾ ਸਾਂਭਿਆ ਜਿਹੜਾ ਇਹ ਸਰੀਰ ਮਿਲਿਆ, ਇਹ ਦੁਬਾਰੇ ਹਰਾ ਨਹੀਂ ਹੋ ਸਕਦਾ। ਇਸ ਪੌੜੀ ਤੇ ਜੋ ਨਰ ਚੂਕੇ ਆਏ ਜਾਏ ਦੁੱਖ ਪਾਏਂਦਾ, ਇਸ ਕਰਕੇ ਆਪਣੀ ਖੇਤੀ ਰੱਖ ਲੈ। ਕੂੰਜ ਪੜੈਗੀ ਖੇਤ ਦਾ ਉਪਦੇਸ਼ ਦਿੱਤਾ। ਕਹਿਣ ਲੱਗੇ ਜਿੱਥੇ ਬਾਹਰ ਦੀ ਖੇਤੀ ਹਰੀ ਭਰੀ ਕੀਤੀ, ਉੱਥੇ ਚੌਧਰੀਆਂ ਦੇ ਅੰਦਰ ਦੀ ਖੇਤੀ ਨੂੰ ਵੀ ਅੱਜ ਹਰਿਆਵਲ ਆ ਗਈ ਹੈ, ਭਰਿਆ ਆਨੰਦ ਖੇੜੇ ਵਿੱਚ ਆ ਗਏ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਜੇ ਜਨੇਊ ਪਾਉਣ ਵਾਸਤੇ ਆਉਂਦਾ ਹੈ, ਪੰਡਤ ਹਰਦਿਆਲ ਆਣ ਕਰਕੇ ਕਹਿੰਦਾ ਹੈ, ਧਰਮ ਦੇ ਵਿੱਚ ਪ੍ਰਵਿਰਤ ਹੋਣ ਵਾਸਤੇ ਹਿੰਦੂ ਧਰਮ ਦੇ ਵਿੱਚ ਇਹ ਜਨੇਊ ਧਾਰਨ ਕਰਨਾ ਪੈਣਾ ਹੈ। ਸਾਹਿਬ ਉੱਥੇ ਉਪਦੇਸ਼ ਦਿੰਦੇ ਨੇ, ਇੱਕ ਵਾਸਤੇ ਸੂਤ ਦਾ, ਇੱਕ ਵਾਸਤੇ ਕਪਾਹ ਦਾ, ਇੱਕ ਵਾਸਤੇ ਕਿਸੇ ਹੋਰ ਧਾਗੇ ਦਾ। ਇਹ ਵਖਰੇਵਾ ਕਿਉਂ? ਭੈਣ ਨਾਨਕੀ, ਬੇਬੇ ਨਾਨਕੀ ਵੱਡੀ ਹੈ, ਉਹਦੇ ਵਾਸਤੇ ਜਨੇਊ ਕਿਉਂ ਨਹੀਂ? ਸਤਿਗੁਰੂ ਨੇ ਉਧਰ ਸੱਚ ਦਾ ਉਪਦੇਸ਼ ਦਿੱਤਾ। ਕਹਿਣ ਲੱਗੇ ਜਦੋਂ ਤੱਕ ਅੰਦਰ ਗੁਣ ਨਹੀਂ, ਉਦੋਂ ਤੱਕ ਬਾਹਰ ਮੁਖੀ ਧਾਰਨ ਕੀਤਾ ਹੋਇਆ ਬਾਣਾ ਸੱਚ ਜਾਣੀ ਉਹ ਭੇਖ ਹੋ ਸਕਦਾ ਹੈ, ਗੁਰੂ ਦੇ ਨੇੜੇ ਨਹੀਂ ਹੋ ਸਕਦਾ ਜਦੋਂ ਤੱਕ ਅੰਦਰੋਂ ਪ੍ਰੀਤ ਦੇ ਨਾਲ ਨਹੀਂ ਜੁੜਦਾ, ਅੰਦਰੋਂ ਮਾਲਕ ਦੇ ਨਾਲ ਨਹੀਂ ਜੁੜਦਾ। ਸਤਿਗੁਰੂ ਨੇ ਭੇਖ ਦੇ ਨਾਲ ਜੁੜਨ ਵਾਸਤੇ ਨਹੀਂ ਆਖਿਆ। ਕੇਸਗੜ੍ਹ ਸਾਹਿਬ ਦੇ ਹਜ਼ੂਰੀ ਕੀਰਤਨੀਏ ਹੋਣ ਦੇ ਨਾਤੇ ਇਹ ਵੀ ਬੇਨਤੀ ਕਰਦਾ ਜਾਵਾਂ, ਸਾਰਿਆਂ ਨੂੰ ਸਾਖੀ ਯਾਦ ਹੋਏਗੀ, ਸੁਣੀ ਹੋਏਗੀ। ਗੁਰੂ ਗੋਬਿੰਦ ਸਿੰਘ ਮਹਾਰਾਜ ਗਧੇ ਦੇ ਉੱਤੇ ਸ਼ੇਰ ਦੀ ਖੱਲ ਪਾ ਕਰਕੇ ਇਹੀ ਉਪਦੇਸ਼ ਦਿੰਦੇ ਪਏ ਨੇ, ਇਹੀ ਉਪਦੇਸ਼। ਫੋਕਾ ਬਾਣਾ ਧਾਰਨ ਨਾ ਕਰ, ਬਾਣੇ ਦੇ ਨਾਲ ਬਾਣੀ ਨੂੰ ਵੀ ਧਾਰਨ ਕਰ। ਸਤਿਗੁਰੂ ਨੇ ਆਖਿਆ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤਾਂ ਪਾਡੇ ਘੱਤ। ਜੇ ਇਹ ਜਨੇਊ ਹੈ ਤੇ ਇਹਨੂੰ ਘੱਤਣਾ ਕਰ, ਇਹਨੂੰ ਬਣਾਉਣਾ ਕਰ, ਇਹਨੂੰ ਧਾਰਨ ਕਰਨਾ ਕਰ। ਕਿਹੜਾ ਜਨੇਊ? ਦਇਆ।
ਸੰਤੋਖ, ਜਤ ਤੇ ਸੱਚ, 10 ਅਕਸਰ ਬੇਨਤੀ ਕਰਿਆ ਕਰਦਾ। ਜਦੋਂ ਇਹ ਚਾਰੇ ਗੁਣ ਵੇਖਦੇ ਆ, ਇਹਨਾਂ ਚਾਰੇ ਗੁਣਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਕਾਰਾਂ ਦੇ ਵਿੱਚ ਪ੍ਰਗਟ ਕਰਦੇ ਪਏ ਨੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਪਹਿਲਾਂ ਬਾਬੇ ਨੇ ਅੰਦਰ ਗੁਣ ਪ੍ਰਗਟ ਕੀਤੇ, ਕਹਿਣ ਲੱਗੇ ਜਦੋਂ ਤੱਕ ਦਇਆ ਨਹੀਂ ਉਦੋਂ ਤੱਕ ਧਰਮ ਨਹੀਂ, ਜਦੋਂ ਤੱਕ ਧਰਮ ਨਹੀਂ ਉਦੋਂ ਤੱਕ ਧਰਮ ਬਿਨਾਂ ਸਭ ਦਲੈ ਮਲੈ ਹੈ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਜਿੱਥੇ ਧਰਮ, ਜਿੱਥੇ ਸੰਤੋਖ, ਜਿੱਥੇ ਜਤ, ਜਿੱਥੇ ਸੱਚ ਹੋਏਗਾ, ਪੰਜ ਕਕਾਰ ਪੂਰੇ ਹੋ ਜਾਣਗੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਇਆ ਕਿਰਪਾਨ ਦੇ ਰੂਪ ਵਿੱਚ ਪ੍ਰਗਟ ਕੀਤੀ। ਕਿਰਪਾਨ ਦੇ ਅੱਖਰੀ ਅਰਥ ਪੜੋ, ਕਿਰਪਾ ਪਲੱਸ ਆਨ, ਕਿਰਪਾ ਕਰਦੀ ਹੈ, ਕਿਰਪਾ ਤੋਂ ਭਾਵ ਦਇਆ ਕਰਦੀ ਹੈ। ਦਇਆ ਨੂੰ ਕਿਰਪਾਨ ਦੇ ਵਿੱਚ ਪ੍ਰਗਟ ਕੀਤਾ ਤੇ ਆਖਿਆ ਨਿਰਵੈਰ ਤੇ ਨਿਰਭਉ ਕਰਕੇ ਵਿਚਰੀ, ਕਿਸੇ ਤੇ ਜ਼ੁਲਮ ਨਾ ਕਰੀ। ਦਇਆ ਨੂੰ ਕਿਰਪਾਨ ਦੇ ਵਿੱਚ ਪ੍ਰਗਟ ਕੀਤਾ, ਸੰਤੋਖ ਨੂੰ ਕੜੇ ਦੇ ਵਿੱਚ ਪ੍ਰਗਟ ਕੀਤਾ, ਜਤ ਨੂੰ ਕਸ਼ਹਿਰੇ ਦੇ ਵਿੱਚ ਪ੍ਰਗਟ ਕੀਤਾ, ਸੱਚ ਨੂੰ ਕੰਘੇ ਤੇ ਕੇਸਾਂ ਦੇ ਵਿੱਚ ਪ੍ਰਗਟ ਕਰ ਦਿੱਤਾ। ਉਹੀ ਚਾਰ ਗੁਣ, ਉਹੀ ਚਾਰ ਸਿੱਖਿਆਵਾਂ ਅੱਜ ਕਕਾਰਾਂ ਦੇ ਵਿੱਚ ਪ੍ਰਗਟ ਹੁੰਦੀਆਂ ਪਈਆਂ। ਮਤ ਭੁਲੇਖਾ ਹੋਵੇ ਜੇ ਜਨੇਊ ਦੀ ਬਾਤ ਆਖੀ ਤੇ ਇਹ ਕਕਾਰ ਕਿਤੇ ਜਨੇਊ ਨਾਲ ਤੁਲਨਾ ਕਰ ਲਈਏ। ਰਹੋ ਵਿਚਾਰ, ਸਤਿਗੁਰੂ ਨੇ ਇਹ ਉਪਦੇਸ਼ ਦਿੱਤਾ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਵੈਦ ਬੁਲਾਇਆ ਵੈਦ ਕੀ ਪਕੜ ਢੰਡੋਲੇ ਬਾਂਹ। ਵੈਦ ਆਉਂਦਾ, ਵੈਦ ਨੂੰ ਸੋਝੀ ਦਿੰਦੇ ਨੇ। ਜਦੋਂ ਤੱਕ ਅੰਦਰੋਂ ਰੱਬ ਨਾਲੋਂ ਟੁੱਟਾ ਉਦੋਂ ਤੱਕ ਸੰਸਾਰ ਤੇ ਰੋਗੀ ਹੈ। ਜਿੱਦਣ ਅੰਦਰੋਂ ਜੁੜ ਗਿਆ ਉਦੋਂ ਸਾਰੇ ਰੋਗ ਖੰਡੇ ਜਾਣਗੇ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਸੱਚ ਦਾ ਉਪਦੇਸ਼ ਗ੍ਰਹਿਣ ਕਰਾਇਆ, ਧਰਮੀ ਬਣਿਆ ਵੈਦ। ਜੇ ਪੜਨ ਵਾਸਤੇ ਜਾਂਦੇ ਨੇ ਤੇ ਸਤਿਗੁਰੂ ਆਖਦੇ ਨੇ ਇਸ ਅੱਖਰ ਦੇ ਮਾਇਨੇ ਕੀ? ਗੋਪਾਲ ਮਹਿਤਾ ਕਹਿੰਦਾ ਇਹਦੇ ਮਾਇਨੇ ਕੋਈ ਨਹੀਂ, ਇਹ ਅੱਖਰ ਨੇ। ਮਾਇਨੇ ਤੇ ਸ਼ਬਦ ਦੇ ਹੁੰਦੇ ਨੇ। ਜਦੋਂ ਪੂਰਾ ਸ਼ਬਦ ਬਣ ਜਾਵੇ, 2 ਅੱਖਰ, 3 ਅੱਖਰ, 4 ਅੱਖਰ, ਉਹਦੇ ਅਰਥ ਨੇ। ਅੱਖਰ ਦੇ ਕੀ ਅਰਥ? ਸਤਿਗੁਰੂ ਕਹਿੰਦੇ ਨੇ ਨਹੀਂ, ਅੱਖਰ ਵੀ ਮਾਇਨੇ ਰੱਖਦੇ ਨੇ। ਬੇਮਾਇਨੀ ਪੜ੍ਹਾਈ ਬਾਬੇ ਨੇ ਵੀ ਕੀਤੀ। ਬਾਬੇ ਨੇ ਆਖਿਆ ਬੇਮਾਇਨੇ ਅੱਖਰਾਂ ਦਾ ਕੋਈ ਫਾਇਦਾ ਨਹੀਂ, ਇਹ ਅੱਖਰ ਮਾਇਨੇ ਰੱਖਦੇ ਨੇ। ਸੱਸਾ ਸੋਏ ਸ੍ਰਿਸ਼ਟ ਜਿਨ ਸਾਜੀ। ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਉੱਥੇ ਪੱਟੀ ਉਚਾਰਨ ਕੀਤੀ। ਪੱਟੀ ਬਾਣੀ ਦੇ ਵਿੱਚ ਸਤਿਗੁਰੂ ਨੇ ਉਹਨਾਂ ਅੱਖਰਾਂ ਦੇ ਵੀ ਮਾਇਨੇ ਦੱਸੇ। ਸਾਨੂੰ ਉਪਦੇਸ਼ ਦਿੱਤਾ ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਬਾਬਾ ਤੇ ਇੱਕ ਇੱਕ ਅੱਖਰ ਨੂੰ ਵਿਚਾਰ ਕੇ ਪੜ੍ਹਦਾ ਹੈ, ਇੱਕ ਇੱਕ ਅੱਖਰ ਦੀ ਵੀ ਵਿਚਾਰ ਕਰਦਾ ਹੈ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ 20 ਰੁਪਏ ਦੇ ਕਰਕੇ ਖਰਾ ਸੌਦਾ ਕਰਕੇ ਲਿਆਵੋ। ਗੁਰੂ ਨਾਨਕ ਪਿਤਾ ਨੂੰ ਭੇਜਣਾ ਕੀਤਾ ਖਰੇ ਸੌਦੇ ਵਾਸਤੇ। ਅੱਜ ਬਾਬਾ ਭੁੱਖੇ ਸਾਧੂਆਂ ਨੂੰ ਲੰਗਰ ਛਕਾਉਂਦਾ ਪਿਆ। ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ, ਵਾਪਸ ਪਰਤੇ। ਪਿਤਾ ਨੇ ਸੱਜੇ ਹੱਥ ਦੇ ਨਾਲ ਬਾਬੇ ਦੀ ਖੱਬੀ ਗੱਲ੍ਹ ਤੇ ਥੱਪੜ ਮਾਰੇ। ਬੇਬੇ ਨਾਨਕੀ ਦੌੜ ਕਰਕੇ ਆਈ, ਪਿਤਾ ਨੂੰ ਗਲਵਕੜੀ ਵਿੱਚ ਲੈ ਲਿਆ। ਸੱਚ ਜਾਣਿਓ, ਗ੍ਰਸਤੀ ਦੀ ਇਹਦੇ ਤੋਂ ਵੱਡੀ ਕੀ ਉਦਾਹਰਣ ਹੋ ਸਕਦੀ ਹੈ, ਜਿੱਥੇ ਭਰਾ ਤੇ ਜੇਕਰ ਬਾਬਲ ਪਿਤਾ ਗੁੱਸੇ ਹੁੰਦਾ ਹੈ, ਉੱਥੇ ਭੈਣ ਦਾ ਫਰਜ਼ ਬਣਦਾ ਹੈ ਉਹ ਆਣ ਕਰਕੇ ਉਹਨਾਂ ਦੀ ਨਾਰਾਜ਼ਗੀ ਦੇ ਵਿੱਚ ਆਪ ਖੜੀ ਹੋ ਜਾਵੇ ਤੇ ਬਾਬਲ ਦੇ ਕਲੇਜਾ, ਬਾਬਲ ਦੀ ਅੰਦਰ ਦੀ ਤਪਸ਼, ਬਾਬਲ ਦੇ ਅੰਦਰ ਦਾ ਗੁੱਸਾ ਠੰਡਾ ਹੋ ਜਾਂਦਾ। ਕਿੱਡੀ ਵੱਡੀ ਉਦਾਹਰਣ ਹੈ ਸਤਿਗੁਰੂ ਦੇ ਜੀਵਨ ਦੀ। ਬੇਬੇ ਨੇ ਘੁੱਟ ਕੇ ਬਾਬਲ ਨੂੰ, ਪਿਤਾ ਨੂੰ, ਕਾਲੂ ਜੀ ਨੂੰ ਗਲਵਕੜੀ ਵਿੱਚ ਲੈ ਲਿਆ। ਜਿਵੇਂ ਗਲਵਕੜੀ ਵਿੱਚ ਲਿਆ, ਗੁੱਸਾ ਠੰਡਾ ਹੋ ਗਿਆ। ਕਿਉਂ? ਕਿਉਂਕਿ ਧੀ ਤੇ ਪਿਤਾ ਦਾ ਰਿਸ਼ਤਾ ਹੀ ਐਸਾ। ਕਿੱਡੀ ਵੱਡੀ ਉਦਾਹਰਣ ਇੱਕ ਗ੍ਰਸਤੀ ਵਾਸਤੇ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਰਾਏ ਬੁਲਾਰ, ਜਿਹਨੇ ਅੱਖੀਂ ਡਿੱਠਾ ਬਾਬੇ ਵਿਸ਼ਰਾਮ ਕਰਦਾ ਪਿਆ ਦਰਖਤ ਦੇ ਹੇਠਾਂ, ਪਰ ਛਾਂ ਨਹੀਂ ਪਰਤਦੀ ਪਈ। ਸਾਰੇ ਰੁੱਖਾਂ ਦੀ ਛਾਂ ਢਲ ਗਈ, ਪਰ ਜਿਸ ਦਰਖਤ ਦੇ ਹੇਠਾਂ ਬਾਬਾ ਪਿਆ ਉਸ ਦਰਖਤ ਦੀ ਛਾਂ ਨਾ ਢਲੀ। ਜਿਹਨੇ ਅੱਖੀਂ ਦੇਖਿਆ ਇੱਕ ਨਾਗ ਜ਼ਹਿਰੀਲਾ ਸੱਪ ਬਾਬੇ ਨੂੰ ਛਾਂ ਕਰਦਾ ਪਿਆ, ਉਹਨੇ ਆਖਿਆ, ਦੇਖੀ ਦੁਬਾਰੇ ਗੁੱਸਾ ਨਾ ਕਰੀ, ਤੇਰਾ ਜਿਤਨਾ ਵੀ ਨੁਕਸਾਨ ਹੁੰਦਾ ਤੂੰ ਮੇਰੇ ਕੋਲੋਂ ਵੱਧ ਨਾ ਜਾਇਆ ਕਰ, ਪਰ ਕਾਲੂ ਇਹ ਖੁਦਾ ਦਾ ਨੂਰ ਹੈ, ਇਹਦੇ ਤੇ ਦੁਬਾਰੇ ਗੁੱਸਾ ਨਾ ਕਰੀ। ਅੱਜ ਸਲਾਹ ਕੀਤੀ ਭਾਈਆ ਜੈ ਰਾਮ ਜੀ, ਬੇਬੇ ਨਾਨਕੀ, ਰਾਏ ਬੁਲਾਰ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਭੈਣ ਕੋਲ ਭੇਜ ਦਿੱਤਾ ਹੈ। ਬੇਬੇ ਨਾਨਕੀ ਸੁਲਤਾਨਪੁਰ ਲੋਧੀ ਦੀ ਪਾਵਨ ਧਰਤੀ, ਜਿੱਥੇ ਸਤਿਗੁਰੂ ਨੇ 13 ਸਾਲ 9 ਮਹੀਨੇ 15 ਦਿਨ ਆਪਣੀ 13 ਸਾਲ ਸਾਰਾ ਸੁਲਤਾਨਪੁਰ ਲੋਧੀ ਖੁਸ਼ੀਆਂ ਦੇ ਨਾਲ ਭਰਿਆ ਪਿਆ। ਅੱਜ ਬਾਬਾ ਨਾਨਕ ਉੱਥੇ 13-13 ਤੋਲਦਾ ਪਿਆ, 13 13। ਸੱਚਮੁੱਚ ਪਹਿਲਾਂ ਜਿਹੜੇ ਤੋਲਦੇ ਸਨ ਉਹ ਬਣਦੀ ਰਕਮ, ਬਣਦਾ ਜਿਣਸ, ਬਣਦਾ ਅਨਾਜ ਵੀ ਨਹੀਂ ਸਨ ਦਿੰਦੇ, ਖਾ ਜਾਂਦੇ ਸਨ, ਲੁੱਟ ਖਸੁੱਟ ਸੀ। ਪਰ ਜਿੱਦਣ ਦਾ ਬਾਬਾ ਆਇਆ, ਬਾਬੇ ਨੇ 13-13 ਤੋਲਣਾ ਸ਼ੁਰੂ ਕੀਤਾ। ਭਾਈ ਭਗੀਰਥ ਮਲਸੀਆਂ ਦਾ ਰਹਿਣ ਵਾਲਾ ਆਉਂਦਾ, ਕੀ ਦੇਖਦਾ ਪਿਆ? ਬਾਬੇ ਨੇ ਪਲੜਾ ਭਰਿਆ, ਪਲੜਾ ਭਰ ਕਰਕੇ ਤੋਲ ਕਰਕੇ ਪਾ ਦਿੱਤਾ। ਪਾਉਣ ਤੋਂ ਬਾਅਦ ਮੁਖ ਤੋਂ ਆਖਿਆ ਇੱਕ, ਫਿਰ ਭਰਿਆ ਫਿਰ ਪਾਇਆ ਇੱਕ, ਫਿਰ ਭਰਿਆ ਫਿਰ ਪਾਇਆ ਇੱਕ, ਚੌਥਾ ਭਰਿਆ ਫਿਰ ਪਾ ਦਿੱਤਾ ਇੱਕ। ਹੈਰਾਨ ਹੋਇਆ, ਸ਼ਾਇਦ ਗਿਣਤੀ ਨਹੀਂ ਆਉਂਦੀ।
ਜਦੋਂ ਸਤਵਾਂ ਭਰ ਕੇ ਪਾਇਆ, ਕਹਿਣ ਲੱਗਾ ਬਾਬਾ ਲੱਗਦਾ ਗਿਣਤੀ ਨਹੀਂ ਆਉਂਦੀ, ਇੱਕ ਨਹੀਂ ਸੱਤ ਹੋ ਗਏ ਨੇ, ਸੱਤ ਹੋ ਗਏ। ਮੈਂ ਦੇਖਦਾ ਪਿਆ 6 ਪਲੜੇ ਭਰ ਕੇ ਪਾ ਦਿੱਤੇ, ਪਰ ਮੁਖ ਚੋਂ ਇੱਕ ਇੱਕ ਕਰਕੇ ਗਿਣਦਾ ਪਿਆ। ਆ ਸਤਵਾਂ ਭਰ ਕੇ ਪਾਇਆ, ਫਿਰ ਵੀ ਮੁਖ ਚੋਂ ਆਖਿਆ ਇੱਕ, ਨਹੀਂ ਬਾਬਾ ਸੱਤ ਹੋ ਗਏ। ਸਤਿਗੁਰੂ ਹੱਸ ਪਏ। ਫਿਰ ਆਖਿਆ, ਕਹਿਣ ਲੱਗੇ ਅੱਠਵਾਂ ਪਲੜਾ ਭਰਿਆ, ਫਿਰ ਪਾਇਆ, ਫਿਰ ਮੁਖ ਚੋਂ ਬਾਬੇ ਨਾਨਕ ਨੇ ਆਖਿਆ, ਕਹਿਣ ਲੱਗੇ ਸੱਤ, ਨੌਵਾਂ ਭਰ ਕੇ ਪਾਇਆ ਸੱਤ, ਦਸਵਾਂ ਸੱਤ, 11ਵਾਂ ਸੱਤ, 12ਵਾਂ ਸੱਤ, ਜਦੋਂ 13ਵਾਂ ਪਾਇਆ ਕਹਿਣ ਲੱਗਾ ਬਾਬਾ 13 ਹੋ ਗਿਆ ਈ, ਤੂੰ ਸੱਤ ਤੇ ਅੜਿਆ ਫਿਰਦਾ, ਤੂੰ ਵਾਰ-ਵਾਰ ਸੱਤ ਕਹਿੰਦਾ ਪਿਆ, 13 ਹੋ ਗਿਆ ਈ। ਬਾਬੇ ਨੇ ਹੱਸ ਕੇ ਕਿਹਾ 13 ਹੋਣਾ ਹੀ ਤੇ ਔਖਾ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸਤਿਗੁਰੂ ਨੇ ਸਮਝਾਇਆ, ਕਹਿਣ ਲੱਗੇ ਇਹ ਤਿੰਨ ਅੱਖਰ ਮੈਨੂੰ ਬੜੇ ਪਿਆਰੇ ਨੇ, ਇੱਕ ਬੜਾ ਪਿਆਰਾ ਜੀ। ਗੁਰਬਾਣੀ ਦੀ ਸ਼ੁਰੂਆਤ ਇੱਕ ਤੋਂ ਹੁੰਦੀ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜਿਸ ਗੁਰੂ ਦੀ ਹਜ਼ੂਰੀ ਵਿੱਚ ਜੁੜ ਬੈਠੇ ਆ, ਸਤਿਗੁਰੂ ਦੀ ਆਰੰਭਤਾ, ਗੁਰਬਾਣੀ ਦੀ ਆਰੰਭਤਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਆਰੰਭਤਾ ਇੱਕ ਤੋਂ ਹੁੰਦੀ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਏਕਮ ਏਕੰਕਾਰ ਨਿਰਾਲਾ ਅਮਰ ਅਜੂਨੀ ਜਾਤ ਨ ਜਾਲਾ, ਮੈਨੂੰ ਬੜਾ ਪਿਆਰਾ ਹੈ ਇੱਕ। ਪਰ ਮੁੜ ਭਾਈ ਭਗੀਰਥ ਤੂੰ ਆਖਿਆ ਸੀ ਸੱਚ, ਸੱਚ ਜਾਣੀ ਤੂੰ ਇੱਕ ਹੀ ਸੱਚ ਹੈ, ਬਾਕੀ ਸਭ ਵਿਨਸਣਹਾਰ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਪੜ੍ਹਦੇ ਹਾਂ ਆਸਾ ਦੀ ਵਾਰ ਦੇ ਵਿੱਚ, ਕਿਸ ਨਾਲ ਕੀਚੈ ਦੋਸਤੀ ਸਭ ਲਗ ਚੱਲਣਹਾਰ। ਸਤਿਗੁਰੂ ਨੇ ਆਖਿਆ ਇੱਕੋ ਹੈ ਜਿਹੜਾ ਮਾਲਕ ਪਰਮਾਤਮਾ ਸਦੀਵ, ਜਿਹਦੇ ਨਾਲ ਜੁੜਨਾ ਚਾਹੀਦਾ, ਜਿਹਦੇ ਨਾਲ ਪ੍ਰੀਤ ਪਾਉਣੀ ਚਾਹੀਦੀ ਹੈ, ਸਾਂਝ ਪਾਉਣੀ ਚਾਹੀਦੀ ਹੈ। ਇੱਕ ਸੱਚ ਹੈ, ਪਰ ਮਿਲਦਾ ਉਦੋਂ ਹੈ ਜਦੋਂ ਤੇਰਾ ਹੋ ਜਾਈਏ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜਦੋਂ ਤੱਕ ਮੈਂ ਦੀ ਭਾਵਨਾ ਹੈ ਉਦੋਂ ਤੱਕ ਉਹਦੀ ਪ੍ਰਾਪਤੀ ਨਹੀਂ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਸੱਚ ਦਾ ਉਪਦੇਸ਼ ਦ੍ਰਿੜ ਕਰਾਇਆ। ਤੇਰਾ ਤੇਰਾ ਜਿੱਥੇ ਤੋਲਿਆ ਉੱਥੇ ਤੇਰਾ ਦੀ ਭਾਵਨਾ ਵੀ ਦ੍ਰਿੜ ਕਰਾਈ। ਸਿੱਖਾ ਮੇਰਾ ਛੱਡ ਕਰਕੇ ਤੇਰਾ ਨੂੰ ਅਪਣਾਈ। ਸੱਚ ਜਾਣਿਓ, ਜਿੱਦਣ ਬਾਬਾ ਅਹਿਮਦਾਬਾਦ ਦੀ ਧਰਤੀ ਤੇ ਜਾਂਦਾ ਹੈ, ਉੱਥੇ ਰਹਿਣ ਵਾਲਾ ਮਲਕ ਭਾਗੋ, ਜਿਹਦੇ ਪਰਥਾਏ ਮਸ਼ਹੂਰ ਹੈ ਕਿ ਇਹ ਇਨਸਾਫ ਕਰਦਾ ਨਹੀਂ, ਤੋਲਦਾ ਹੈ, ਤੋਲਦਾ ਹੈ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ। ਤੋਲਦਾ ਕਿਸ ਤਰ੍ਹਾਂ ਹੈ? ਇਨਸਾਫ ਕਰਨ ਲੱਗਾ ਤਕੜੀ ਦੇ ਵਿੱਚ ਵੱਡੀ ਨੂੰ ਤੋਲਦਾ, ਜਿਹਦੇ ਵੱਲੋਂ ਜ਼ਿਆਦੀ ਵੱਡੀ ਜ਼ਿਆਦੀ ਰਿਸ਼ਵਤ ਆ ਗਈ, ਜਿਹਦਾ ਪਲੜਾ ਭਾਰੀ ਹੋ ਗਿਆ, ਉਹਦੇ ਹੱਕ ਦੇ ਵਿੱਚ ਇਨਸਾਫ ਸੁਣਾ ਦਿੰਦਾ ਹੈ। ਮਲਕ ਭਾਗੋ ਵੀ ਤੋਲਦਾ ਪਿਆ, ਬਾਬਾ ਨਾਨਕ ਵੀ ਤੋਲਦਾ ਪਿਆ, ਪਰ ਮਲਕ ਭਾਗੋ ਮੇਰਾ ਮੇਰਾ ਤੋਲਦਾ ਪਿਆ, ਵੱਢੀ ਤੋੜਦਾ ਪਿਆ, ਰਿਸ਼ਵਤ ਤੋੜਦਾ ਪਿਆ, ਹੱਕ ਖੋਹ ਕੇ ਖਾਂਦਾ ਪਿਆ, ਤੇ ਬਾਬਾ ਨਾਨਕ ਹੱਕ ਦਿੰਦਾ ਪਿਆ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਮੇਰਾ ਤੇ ਤੇਰਾ ਦਾ ਇਹੀ ਫਰਕ ਹੈ। ਮੇਰਾ ਦੀ ਕਮਾਈ ਦੇ ਵਿੱਚੋਂ ਖੂਨ ਦੀਆਂ ਧਾਰਾਂ ਵਗਦੀਆਂ ਪਈਆਂ ਤੇ ਤੇਰਾ ਦੀ ਕਮਾਈ ਦੇ ਵਿੱਚੋਂ ਦੁੱਧ ਚੋਂਦਾ ਪਿਆ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਾਰ ਕਰਦੇ ਆ, ਨਵਾਬ ਦੌਲਤ ਖਾਨ ਅੱਜ ਸ਼ਿਕਾਇਤ ਆਈ ਹੈ, ਇਹ ਤੇ ਲਟਾਉਂਦਾ ਪਿਆ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਸੱਦਾ ਭੇਜਿਆ। ਗੁਰੂ ਨਾਨਕ ਪਿਤਾ ਮਹਾਰਾਜ ਗਏ, ਲੇਖਾ ਜੋਖਾ ਹੋਇਆ। ਲੇਖਾ ਜੋਖਾ ਦੇ ਵਿੱਚ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਮਾਇਆ ਮਹਾਰਾਜ ਦਾ ਦੇਣਦਾਰ ਹੈ ਨਵਾਬ ਦੌਲਤ ਖਾਨ, ਸ਼ਰਮਿੰਦਾ ਹੋਇਆ। ਪਰ ਸੱਚ ਜਾਣਿਓ, ਉਦਣ ਬਾਬੇ ਨੇ ਉਪਦੇਸ਼ ਦਿੱਤਾ, ਜਨਮ ਸਾਖੀ ਦੇ ਬੋਲ ਨੇ, ਜਿੱਥੇ ਭਰੋਸਾ ਨਹੀਂ ਤਿੱਥੈ ਕਾਰ ਨਹੀਂ। ਹੁਣ ਨਵਾਬ ਦੌਲਤ ਖਾਨ ਨੂੰ ਭਰੋਸਾ ਨਾ ਰਿਹਾ, ਜਿੱਥੇ ਭਰੋਸਾ ਨਾ ਹੋਵੇ ਉੱਥੇ ਰਿਸ਼ਤਾ ਨਹੀਂ ਜੇ ਨਿਭਦਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਆਪ ਨੇ ਕਾਰ ਛੱਡ ਦਿੱਤੀ। ਅੰਮ੍ਰਿਤ ਵੇਲੇ ਵੇਈ ਨਦੀ ਵਿੱਚ ਇਸ਼ਨਾਨ ਕਰਨ ਵਾਸਤੇ ਗਏ। ਅੱਜ ਬਾਬਾ ਵਾਪਸ ਨਾ ਪਰਤਿਆ, ਸਾਰੇ ਨਗਰ ਦੇ ਵਿੱਚ ਫੈਲ ਗਿਆ, ਬਾਬਾ ਡੁੱਬ ਗਿਆ, ਬਾਬਾ ਰੁੜ ਗਿਆ, ਨਦੀ ਦੇ ਵਿੱਚ ਇਸ਼ਨਾਨ ਕਰਨ ਗਿਆ। ਇਤਿਹਾਸ ਦੱਸਦਾ ਹੈ, ਅਗਸਤ ਦਾ ਮਹੀਨਾ ਹੈ, ਉਹ ਮਹੀਨਾ ਜਿਸ ਵੇਲੇ ਬਰਸਾਤਾਂ ਦੇ ਦਿਨ ਨੇ, ਰਾਵੀ ਆਪਣੇ ਉਫਾਨ ਤੇ ਹੈ, ਆਪਣੇ ਉਫਾਨ ਤੇ ਬੜਾ ਪਾਣੀ ਹੈ ਰਾਵੀ ਦੇ ਅੰਦਰ, ਹੜ੍ਹ ਆਇਆ ਹੋਇਆ ਹੈ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਰਗਾਹ ਦੇ ਵਿੱਚ ਗਏ। ਜਨਮ ਸਾਖੀਕਾਰ ਲਿਖਦਾ ਹੈ, ਭਾਈ ਮਨੀ ਸਿੰਘ ਜੀ ਪੁਰਾਤਨ ਜਨਮ ਸਾਖੀ ਦੇ ਬੋਲ ਨੇ, ਆਪ ਨੇ ਆਖਿਆ, ਕਹਿਣ ਲੱਗੇ, ਸਤਿਗੁਰੂ ਬਾਬਾ ਪੈਂਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ ਭਾਈ ਗੁਰਦਾਸ ਜੀ। ਬਾਬਾ ਸੱਚਖੰਡ ਗਿਆ, ਸੱਚਖੰਡ ਦੇ ਵਿੱਚ ਉਸ ਮਾਲਕ ਦੀ ਸਿਫਤ ਸਲਾਹ, ਤੂੰ ਦਰਿਆਓ ਦਾਨਾ ਬੀਨਾ ਮੈਂ ਮਛਲੀ ਕੈਸੇ ਅੰਤ ਲਹਾਂ। ਉੱਥੇ 100 ਦਰ ਤੇ ਖੜੇ ਹੋ ਕਰਕੇ ਗਾਇਨ ਕੀਤੀ। ਅੱਜ ਪਰਮਾਤਮਾ ਨੇ, ਅਕਾਲ ਪੁਰਖ ਨੇ ਗੁਰੂ ਨਾਨਕ ਪਿਤਾ ਨੂੰ ਨਿਵਾਜਿਆ, ਆਖਿਆ ਨਾਨਕ ਜਿਸ ਉੱਪਰ ਤੇਰਾ ਕਰਮ ਤਿਸ ਉੱਪਰ ਮੇਰਾ ਕਰਮ, ਜਿਸ ਉੱਪਰ ਤੇਰੀ ਨਦਰ ਤਿਸ ਉੱਪਰ ਮੇਰੀ ਨਦਰ, ਮੈਂ ਪਰਮੇਸ਼ਰ ਤੂੰ ਗੁਰ ਪਰਮੇਸ਼ਰ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਗੁਰ ਪਰਮੇਸ਼ਰ ਦਾ ਖਿਤਾਬ ਸੱਚਖੰਡ ਤੋਂ ਲੈ ਕਰਕੇ ਬਾਬਾ 72 ਘੰਟਿਆਂ ਬਾਅਦ ਸੁਲਤਾਨਪੁਰ ਲੋਧੀ ਜਾਈਏ, ਬੇਰ ਸਾਹਿਬ ਦੀ ਪਾਵਨ ਧਰਤੀ ਜਿੱਥੋਂ ਇਸ਼ਨਾਨ ਕਰਨ ਵਾਸਤੇ ਗਏ, ਸੰਤ ਘਾਟ ਗੁਰਦੁਆਰਾ ਸਾਹਿਬ 3 ਕਿਲੋਮੀਟਰ, ਉਸ ਦੂਰੀ ਤੋਂ 3 ਕਿਲੋਮੀਟਰ ਦੂਰ ਉਸ ਅਸਥਾਨ ਤੇ ਅੱਜ ਬਾਬਾ ਸ਼ਮਸ਼ਾਨ ਘਾਟ ਦੇ ਵਿੱਚ ਪ੍ਰਗਟ ਹੋਏ ਹੈ। ਸਤਿਗੁਰੂ ਨੇ ਮੂਲ ਮੰਤਰ ਪ੍ਰਗਟ ਕਰਨਾ ਕੀਤਾ ਹੈ। ਜਿੱਥੇ ਆਪ ਨੇ ਮੂਲ ਮੰਤਰ ਦਰਗਾਹ ਦੇ ਵਿੱਚੋਂ ਲਿਆਂਦਾ, ਸੱਚ ਜਾਣਿਓ ਉਹ ਦਰਗਾਹੀ ਬਾਣੀ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹੀਏ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਾਕੀ ਸਾਰੀ ਬਾਣੀ ਦੇ ਵਿੱਚ ਮਹੱਲਾ ਸ਼ਬਦ ਆਏਗਾ ਪਹਿਲਾਂ। ਇਹ ਬਾਣੀ ਫਲਾਣੇ ਮਹੱਲੇ ਨੇ ਉਚਾਰਨ ਕੀਤੀ ਆ, ਪਹਿਲੇ ਮਹੱਲੇ ਨੇ, ਦੂਜੇ ਮਹੱਲੇ ਨੇ, ਤੀਜੇ ਮਹੱਲੇ ਨੇ। ਪਰ ਜਦੋਂ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹਦੇ ਆ, ਉਹਦੇ ਅੱਗੇ ਕਿਤੇ ਵੀ ਮਹੱਲਾ ਨਹੀਂ ਆਉਂਦਾ। ਕਿਉਂ? ਕਿਉਂਕਿ ਇਹ ਨਿਰੰਕਾਰ ਦੀ ਬਾਣੀ ਹੈ, ਇਹ ਦਰਗਾਹ ਦੇ ਵਿੱਚੋਂ ਲਿਆਂਦੀ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਹ ਆਪ ਰੱਬ ਨੇ ਉਚਾਰਨ ਕੀਤੀ ਹੈ, ਇਹ ਬਾਬੇ ਨਾਨਕ ਨੇ ਨਹੀਂ ਉਚਾਰੀ। ਬਾਕੀ ਬਾਣੀ ਜੈਸੀ ਮੈਂ ਆਵੇ ਖਸਮ ਕੀ ਬਾਣੀ ਬਾਬੇ ਤੇ ਉਤਰੀ, ਪਰ ਇਹ ਬਾਬਾ ਆਪ ਲੈ ਕਰਕੇ ਆਇਆ ਹੈ। ਸਤਿਗੁਰੂ ਨੇ ਮੂਲ ਮੰਤਰ ਪ੍ਰਗਟ ਕਰਨਾ ਕੀਤਾ। ਲੋਕ ਇਕੱਤਰ ਹੋਏ, ਇਕੱਠੇ ਹੋਏ। ਬਾਬੇ ਨੇ ਆਖਿਆ, ਜਨਮ ਸਾਖੀ ਦੇ ਬੋਲ ਨੇ, ਲੋਕ ਤਮਾਸ਼ਬੀਨ ਨੇ, ਅਸਾਂ ਲੋਕਾਂ ਸਿਓ ਕਿਆ। ਭਾਈ ਮਰਦਾਨੇ ਨੂੰ ਆਖਿਆ, ਲੋਕਾਂ ਨੇ ਦਰਸ਼ਨ ਕੀਤੇ। ਬਾਬੇ ਨੇ ਆਖਿਆ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਉਸ ਉਪਦੇਸ਼ ਤੇ ਮੋਹਰ ਲਾਈ ਜਿਹੜੀ ਗੱਲ ਕਬੀਰ ਜੀ ਕਹਿੰਦੇ ਪਏ ਨੇ, ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਲੜਦਾ ਹੀ ਇਸੇ ਕਰਕੇ ਪਏ ਨੇ। ਇੱਕ ਕਹਿੰਦਾ ਮੇਰੀ ਕਿਤਾਬ ਮੇਰੀ ਸ਼ਰ੍ਹਾ ਸਰਵੋਤਮ ਹੈ, ਦੂਸਰਾ ਕਹਿੰਦਾ ਨਹੀਂ ਮੇਰਾ ਧਰਮ ਉੱਤਮ ਹੈ। ਬਾਬੇ ਨੇ ਆਖਿਆ ਸੰਸਾਰ ਤੇ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਸੱਚ ਜਾਣਿਓ ਇਹ ਸਮਾਂ ਉਹ ਹੈ ਜਦੋਂ ਸਿਕੰਦਰ ਲੋਧੀ ਬਾਦਸ਼ਾਹ ਦਿੱਲੀ ਦਾ, ਹਕੂਮਤ ਸਿਕੰਦਰ ਲੋਧੀ ਦੇ ਹੈ। ਉਹ ਸਿਕੰਦਰ ਲੋਧੀ ਜਿਹੜਾ ਕਬੀਰ ਜੀ ਨੂੰ ਸੰਗਲਾਂ ਨਾਲ ਬੰਨ੍ਹ ਕਰਕੇ ਗੰਗਾ ਵਿੱਚ ਸੁੱਟਦਾ ਪਿਆ, ਮਾਰਦਾ ਪਿਆ, ਮੁਕਾਉਣ ਦੇ ਯਤਨ ਕਰਦਾ ਪਿਆ। ਉਹ ਸਿਕੰਦਰ ਲੋਧੀ ਜਿਹੜਾ ਲਖਨਊ ਦੀ ਧਰਤੀ ਤੇ ਇੱਕ ਬੋਧਨ ਨੇ ਸਿਰਫ ਇਤਨਾ ਆਖਿਆ, ਬ੍ਰਾਹਮਣ ਨੇ, ਬੋਧਨ ਬ੍ਰਾਹਮਣ ਦਾ ਨਾਮ ਉਹਨੇ ਇਤਨਾ ਆਖ ਦਿੱਤਾ, ਕਹਿਣ ਲੱਗਾ ਜੇ ਮੁਸਲਮਾਨ ਧਰਮ ਚੰਗਾ ਤੇ ਹਿੰਦੂ ਵੀ ਮਾੜਾ ਨਹੀਂ, ਉਹਨੂੰ ਕਤਲ ਕਰ ਦਿੱਤਾ ਗਿਆ, ਕਤਲ ਕਰ ਦਿੱਤਾ ਗਿਆ ਸਿਕੰਦਰ ਲੋਧੀ ਦੇ ਇਸ਼ਾਰੇ ਤੇ ਕਹਿਣ ਤੇ। ਐਸੇ ਸਮੇਂ ਇਹ ਬਚਨ ਆਖਣੇ ਸੱਚ ਜਾਣਿਓ ਖੰਡੇ ਦੀ ਧਾਰ ਤੇ ਤੁਰਨਾ ਸੀ। ਬਾਬੇ ਨਾਨਕ ਨੂੰ ਨਵਾਬ ਦੌਲਤ ਖਾਨ ਨੇ ਸੱਦਿਆ। ਅੱਜ 72 ਘੰਟਿਆਂ ਬਾਅਦ ਸਤਿਗੁਰੂ ਪ੍ਰਗਟ ਹੋਏ। ਜਿਹੜੇ ਕਹਿੰਦੇ ਸਨ ਡੁੱਬ ਗਿਆ, ਉਹਨਾਂ ਨੂੰ ਬੇਬੇ ਨਾਨਕੀ ਤੇ ਧਰਵਾਸ ਆਇਆ। ਨਾਨਕੀ ਆਖਦੀ ਸੀ ਜਿਹੜਾ ਤਾਰਨ ਆਇਆ ਉਹ ਡੁੱਬ ਨਹੀਂ ਸਕਦਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਅਸਾਂ ਨਵਾਬ ਸੰਗ ਕਿਆ ਕਾਮ, ਬਚਨ ਆਖੇ ਨਵਾਬ ਨੇ ਫਿਰ ਅਰਜ਼ੋਈ ਕੀਤੀ, ਖੁਦਾ ਦੇ ਕੇ ਦਰਸ਼ਨ ਦੇਵੋ, ਖੁਦਾ ਜੀ ਦਰਸ਼ਨ ਦੇਣ ਵਾਸਤੇ ਜਾਂਦੇ ਨੇ। ਕੋਟੜੀ ਸਾਹਿਬ ਤੋਂ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਨਾਲ ਲੈ ਕਰਕੇ ਨਮਾਜ਼ ਪੜ੍ਹਨ ਵਾਸਤੇ ਗਏ, ਪਰ ਬਾਬਾ ਨਾਨਕ ਬੈਠਾ ਰਿਹਾ, ਮੁਸਕਰਾਉਂਦੇ ਪਏ ਨੇ, ਹੱਸਦੇ ਪਏ ਨੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ। ਜੇ ਆਖਿਆ, ਕਹਿਣ ਲੱਗੇ ਆਪ ਨੇ ਨਮਾਜ਼ ਨਹੀਂ ਅਦਾ ਕੀਤੀ। ਬਾਬਾ ਕਹਿੰਦਾ ਤੁਸਾਂ ਨੇ ਵੀ ਨਹੀਂ ਕੀਤੀ। ਇੱਕ ਕਾਬਲ ਦੇ ਵਿੱਚ ਘੋੜੇ ਖਰੀਦਣ ਵਾਸਤੇ ਗਿਆ ਹੋਇਆ ਨਵਾਬ ਦੌਲਤ ਖਾਂ, ਦੂਸਰੇ ਦੇ ਘਰ ਵਛੇਰੀ ਸੂਈ ਹੈ, ਘੋੜੀ ਨੇ ਵਛੇਰੀ ਦਿੱਤੀ ਹੈ, ਉਹ ਵਛੇਰੀ ਦੇ ਫਿਕਰ ਦੇ ਵਿੱਚ ਪਿਆ ਹੋਇਆ ਹੈ, ਨਮਾਜ਼ ਤੁਹਾਡੇ ਵਿੱਚੋਂ ਕਿਸੇ ਨੇ ਨਹੀਂ ਅਦਾ ਕੀਤੀ। ਬਾਬੇ ਨੇ ਆਖਿਆ, ਮਨ ਪਰਦੇਸੀ ਜੀਤ ਹੀ ਸਭ ਦੇਸ ਪਰਾਇਆ। ਸਿੱਖਾ ਸਿਰਫ ਸਰੀਰ ਕਰਕੇ ਗੁਰਦੁਆਰੇ ਬੈਠ ਜਾਣਾ ਹਾਜ਼ਰੀ ਪ੍ਰਵਾਨ ਨਹੀਂ, ਮਨ ਕਰਕੇ ਵੀ ਹਾਜ਼ਰੀ ਲਵਾਉਣੀ ਪੈਂਦੀ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜੇ ਅੱਜ ਉਦਾਸੀਆਂ ਆਰੰਭੀਆਂ, ਜਿਸ ਔਰਤ ਨੂੰ ਸਮਾਜ ਨੀਵਾਂ ਗਿਣਦਾ ਸੀ, ਬਾਬੇ ਨੇ ਮਰਦਾਨੇ ਨੂੰ ਕਿਹਾ, ਜਾ ਭੈਣ ਦੇ ਕੋਲੋਂ ਮਾਇਆ ਲੈ ਕਰਕੇ ਆ ਰਬਾਬ ਖਰੀਦਣੀ ਹੈ। ਯੋਗਦਾਨ ਭੈਣ ਦੇ ਕੋਲੋਂ, ਬੇਬੇ ਦੇ ਕੋਲੋਂ, ਇਸਤਰੀ ਦੇ ਕੋਲੋਂ ਪਵਾਇਆ। ਭਾਈ ਫਰੀਦੇ ਪਾਸੋਂ ਰਬਾਬ ਲੈ ਕਰਕੇ ਅੱਜ ਪਹਿਲੀ ਵਾਰ ਮਰਦਾਨੇ ਨੇ ਰਬਾਬ ਛੇੜੀ। ਜਨਮ ਸਾਖੀ ਦੇ ਬੋਲ ਨੇ, ਜਨਮ ਸਾਖੀ ਕਹਿੰਦੀ ਹੈ ਜਿਹੜੀ ਪਹਿਲੀ ਆਵਾਜ਼ ਰਬਾਬ ਦੀ ਨਿਕਲੀ, ਉਹ ਆਵਾਜ਼ ਸੀ ਧੰਨ ਨਿਰੰਕਾਰ ਤੂੰ ਹੀ ਨਿਰੰਕਾਰ ਸਭ ਕਰਤਾਰ। ਇਹ ਆਵਾਜ਼ ਗੂੰਜੀ। ਸਤਿਗੁਰੂ ਉਦਾਸੀ ਅਰੰਭੀ ਦੀਪਾਲਪੁਰ ਤੋਂ ਕੋਹੜੀ, ਜਿਹਨੂੰ ਲੋਕਾਂ ਨੇ ਦੁਤਕਾਰ ਕੇ ਬਾਹਰ ਕੱਢ ਦਿੱਤਾ, ਕੋਈ ਮੂੰਹ ਮੱਥੇ ਨਹੀਂ ਲੱਗਦਾ ਪਿਆ, ਪਰ ਬਾਬਾ ਨਾਨਕ ਜਾ ਕਰਕੇ ਕਹਿੰਦਾ ਕੋਹੜੀ ਤੇ ਉਹ ਨੇ ਜਿਨ੍ਹਾਂ ਨੂੰ ਬਾਣੀ ਭੁੱਲ ਗਈ, ਤੈਨੂੰ ਤੇ ਸਰੀਰ ਦਾ ਰੋਗ ਲੱਗਾ। ਸਰੀਰ ਦਾ ਰੋਗ ਜਦੋਂ ਇਨਸਾਨ ਰੱਬ ਨਾਲ ਜੁੜ ਜਾਵੇ ਇਹ ਮਿਟ ਜਾਂਦਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਪਾਵਨ ਸ਼ਬਦ ਉਚਾਰਿਆ ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਤਪੈ ਬਹੁਤ ਵਿਕਾਰ। ਅੱਗੇ ਜੇ ਲਾਹੌਰ ਸ਼ਹਿਰ ਤੋਂ ਕਹਿੰਦੇ ਨੇ ਅੰਮ੍ਰਿਤ ਵੇਲਾ ਹੋਇਆ, ਜੀਵਾਂ ਦੇ ਪੌਣ ਦੀ ਆਵਾਜ਼ ਆਈ, ਬਾਬੇ ਨੇ ਬਚਨ ਆਖੇ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ, ਸਵਾ ਪਹਿਰ ਰਾਤ ਰਹਿੰਦਿਆਂ ਅੰਮ੍ਰਿਤ ਵੇਲੇ ਇਹ ਜੀਵਾਂ ਦਾ ਘਾਣ ਕਰਨ ਲੱਗ ਪਿਆ, ਜ਼ਹਿਰ ਵਰਤਦਾ ਪਿਆ। ਸਿਹਤ ਨਹੀਂ ਜੰਗ ਸੱਤ ਝੰਡੇ ਝੂਲਦੇ ਪਏ। ਬਾਬੇ ਨੇ ਸੂਈ ਦੇ ਕਰਕੇ ਸਮਝਾ ਦਿੱਤਾ, ਕਹਿਣ ਲੱਗੇ ਨਾਲ ਕੁਝ ਨਹੀਂ ਜਾਣਾ, ਇਸ ਕਰਕੇ ਹੰਕਾਰ ਨਾ ਕਰ, ਹੰਕਾਰ ਨਾ ਕਰ। ਲਾਹੌਰ ਸ਼ਹਿਰ ਤੋਂ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਅਗਾਂਹ ਭਾਈ ਲਾਲੋ ਕੋਲ ਅਹਿਮਦਾਬਾਦ ਦੀ ਧਰਤੀ ਤੇ ਪੜਾਅ ਦਰ ਪੜਾਅ ਸੰਸਾਰ ਨੂੰ ਤਾਰਦਿਆਂ ਹੋਇਆਂ ਸਤਿਗੁਰੂ ਪਾਤਸ਼ਾਹ ਮਹਾਰਾਜ ਸੰਸਾਰ ਦੇ ਵਿੱਚ ਆਨੰਦ ਵਰਤਾਉਂਦੇ ਪਏ ਨੇ। ਆਓ ਜਿਤਨੇ ਜੁੜ ਬੈਠੇ ਆ, ਬਾਬੇ ਦੀਆਂ ਕਥਾ ਕਹਾਣੀਆਂ ਬੇਅੰਤ ਨੇ। ਸਤਿਗੁਰ ਨਾਨਕ ਵੱਡੇ ਪੁਰਖ ਨੇ। ਪੰਜਵੇਂ ਪਾਤਸ਼ਾਹ ਦੇ ਬਚਨ ਨੇ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਫਿਰ ਵੱਡੇ ਦੀਆਂ ਵਡਿਆਈਆਂ ਅਸੀਂ ਨਹੀਂ ਕਹਿ ਸਕਦੇ, ਸਮਾਂ ਇਜਾਜ਼ਤ ਨਹੀਂ ਦਿੰਦਾ। ਆਓ ਸਾਰੇ ਰਲ ਕੇ ਪਾਵਨ ਸ਼ਬਦ ਨਾਲ ਜੁੜਨ ਦਾ ਯਤਨ ਕਰੀਏ। ਸਤਿਗੁਰ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਸਤਿਗੁਰੂ ਦੇ ਜੀਵਨ ਜਾਚ ਦੇ ਵਿੱਚੋਂ ਕੁਝ ਕਿਰਨਾਂ, ਕੁਝ ਚਾਨਣ ਸਾਡੇ ਅੰਦਰ ਵੀ ਆ ਜਾਵੇ, ਤਾਂ ਕਿ ਸਾਡੇ ਗੁਰਪੁਰਬ ਮਨਾਏ ਹੋਏ ਵੀ ਸਫਲੇ ਹੋ ਜਾਣ। ਆਓ ਸਾਰੇ ਰਲ ਕੇ ਹਾਜ਼ਰੀਆਂ ਲਵਾਓ। ਮੈਂ ਬੇਨਤੀ ਕਰਾਂ, ਬਾਬਾ ਕਹਿੰਦਾ ਨਮਾਜ਼ ਤੁਸੀਂ ਵੀ ਨਹੀਂ ਅਦਾ ਕੀਤੀ, ਸੱਚ ਜਾਣਿਓ ਜੇ ਅਸੀਂ ਰਸਨਾ ਕਰਕੇ ਅੱਜ ਹਾਜ਼ਰੀ ਨਾ ਲਵਾਈ, ਕਿਤੇ ਬਾਬਾ ਸਾਨੂੰ ਵੀ ਨਾ ਆਖੇ ਆਏ ਤੇ ਸੀ ਗੁਰਪੁਰਬ ਮਨਾਉਣ, ਪਰ ਤੁਹਾਡੀ ਵੀ ਹਾਜ਼ਰੀ ਪਰਵਾਰ ਨਹੀਂ। ਕਿਉਂ? ਕਿਉਂਕਿ ਤੁਹਾਡਾ ਵੀ ਮਨ ਬਾਹਰ ਭਟਕਦਾ ਪਿਆ ਸੀ। ਇਸ ਕਰਕੇ ਮਨ ਬਿਰਤੀਆਂ ਇਕਾਗਰ ਕਰੀਏ, ਸਾਰੇ ਰਲ ਕੇ ਰਸਨਾ ਦੇ ਨਾਲ ਗਾਉਣ ਦਾ ਯਤਨ ਕਰੀਏ, ਕੋਈ ਰਸਨਾ ਵਾਂਝੀ ਨਾ ਰਵੇ।
ਭਇਆ ਆਨੰਦ ਜਗਤ ਵਿੱਚ ਜਪੋ, ਭਇਆ ਆਨੰਦ ਜਗਤ ਵਿੱਚ, ਤਨ ਤਾਰਨ ਗੁਰੂ ਨਾਨਕ ਆਇਆ, ਤਨ ਤਾਰਨ ਗੁਰੂ ਨਾਨਕ ਆਇਆ, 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 ਗੁਰੂ ਨਾਨਕ ਆਇਆ। ਦੇਵ ਦਾਨੋ ਰਾਖਸ ਦੈਤ ਸਭ, ਚੇਤ ਗੁਪਤ ਸਭ ਚਰਨੀ।